ਨਿਕਲ ਗਿਆ ਮਾੜੇ ਜਿਹੇ ਠੋਰੇ ਜਿਹੇ ਨਾਲ ਹੀ। ਉੱਤੇ ਹੀ ਸੀਗਾ ਉਹਦਾ। ਇੱਧਰ ਨੂੰ ਛੋਟੇ ਲੋਟ, ਇੱਧਰ ਨੂੰ ਖਿੱਚ ਲਾ ਹੁਣ। ਐ ਇੱਧਰ ਨੂੰ ਕੱਸੀ ਬੱਲੇ ਨੂੰ ਲੰਮੇ ਲੋਟ। ਮਾੜਾ ਖਿੱਚ ਲੈ, ਇੱਥੇ ਮੈਂ ਖੜਾ ਲੈਣਾ ਵਾ। ਇਹਨੂੰ ਦਵਾ ਦੇਣੇ ਕਰ ਹੀ ਲੈ ਇਹਨੂੰ ਹੁਣ, ਕਿਉਂਕਿ ਇਹਨੇ ਰੇਜਾ ਜਿਹਾ ਫੜ ਲਿਆ ਨਾ ਜਦੋਂ, ਉਦੋਂ ਪੰਗਾ ਪੈਣਾ ਇਹਨੂੰ ਹੁਣ। ਹੁਣ ਇਹ ਤੇ ਕੇਰਾਂ ਐਂ ਕਰਿਓ, ਆਹੀ ਪੱਲੜ ਦੇ ਦੇਣੇ ਆ ਉੱਤੇ ਤਿੰਨੇ ਆਹੀ। ਸੁਬਹ ਲਤੜਾਈ ਫੇਰ ਕਰਾਂਗੇ ਇਸਕਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਬਾਕੀ ਕਸੀ ਦੀ ਵਾਰੀ ਸੀਗੀ ਰਾਤ, ਤੇ ਲੋਟ ਵਾਟ ਕਰ ਲਿਆ ਕੰਮ ਆਪਾਂ ਹਿੰਮਤ ਜੀ ਕਰਕੇ। ਤੇ ਵਾਰੀ ਵਟਾਰੇ ਸੀਗੀ ਜੱਗੀ ਗਿਆ ਨਾਲ, ਤੇ ਉਹਨਾਂ ਦੀ ਵਾਰੀ ਸੀਗੀ ਰਾਤ ਨੂੰ ਬਾਰਾਂ ਵਜੇ, ਤੇ ਆਪਣੀ ਸ਼ਾਮ ਨੂੰ ਛੇ ਵਜੇ ਸੀਗੀ ਕੱਲ੍ਹ। ਤੇ ਪਰ ਆਪਾਂ ਨੂੰ ਛੇ ਵਜੇ ਵਾਲੀ ਦੇ ਕੇ ਵਾਰੀ ਦਿਨੇ ਦਿਨੇ ਵਾਲੀ ਜਾਣੀ ਮਤਲਬ, ਤੇ ਰਾਤ ਵਾਲੀ ਫਿਰ ਗਿਆਰਾਂ ਕੁ ਵਜੇ ਛੱਡਤਾ ਸੀਗਾ। ਪਾਣੀ ਬਹੁਤ ਸੋਹਣਾ ਆਇਆ ਜਾਣੀ ਸਵਾ ਦੋ ਕਿੱਲਿਆਂ ਦਾ ਖੇਤ ਆ ਜਿਹੜਾ ਆਪਣੇ ਦੋ ਕਿਆਰੇ ਸੀਗੇ ਪਾਏ ਰਹੇ। ਕੱਲ੍ਹ ਬਾਹੀ ਕਰਕੇ ਰੂਟਾਵੇਟਰ ਨਾਲ ਦੋਹਰ ਲਾ ਕੇ ਜਾਣੀ ਦੂਹਰਾ ਸੁਹਾਗਾ ਮਾਰਤਾ ਸੀ ਵੀ ਇੱਦਾਂ ਹੀ ਲਾ ਦਾਂਗੇ। ਤੇ ਹੁਣ ਸਕੀਮ ਜੀ ਬਦਲਦੀ ਸੀ ਵੀ ਸਿਰਿਆਂ ਸੁਰਿਆਂ ਤੋਂ ਜਿੱਥੋਂ ਸੁਹਾਗਾ ਵੱਜਿਆ ਨਾ, ਗਿੱਲੀ ਸੀ ਪੈਲੀ ਤੇ ਜੰਮੀ ਜੀ ਲੱਗਦੀ ਆ ਵੀ ਜੇ ਕੱਦੂ ਦੇਖ ਲੈਂਦੇ ਆ ਫੋਰ ਬਾਈ ਫੋਰ ਨਾਲ ਕਰਕੇ, ਜੇ ਹੋ ਗਿਆ ਤਾਂ ਕੰਮ। ਤੇ ਪਾਣੀ ਜਾਣੀ ਬਹੁਤ ਸੋਹਣਾ ਭਰਿਆ ਤੇ ਲਾਈਟ ਵੀ ਆ ਗਈ। ਤੇ ਇੱਧਰੋਂ ਮਾੜਾ ਮੋਟਾ ਜਿਹਾ ਜਿਹੜਾ ਸਿਰਿਆਂ ਤੋਂ ਉੱਚਾ ਵਾ ਵੀ ਪਾਣੀ ਥੋੜ੍ਹਾ ਜਿਹਾ ਭਰ ਲੈਂਦੇ ਆ ਹੋਰ ਕਿਆਰੇ 'ਚ। ਤੇ ਆਉਂਦਾ ਪਾਲੀ ਫਿਰ ਕਰਦੇ ਆ ਫਿਰ ਕ- ਕੱਦੂ ਦਾ ਕੰਮ ਸਟਾਰਟ। ਤੇ ਇਹਦਾ ਵੈਸੇ ਡਰ ਜਿਹਾ ਵਾ ਤਾਂ ਵਾ ਵੀ ਇਹਦਾ ਤਲਾ ਜਿਹਾ ਹੈ ਨਹੀਂਗਾ, ਵੀ ਜੇ ਟਰੈਕਟਰ ਬਹਿ ਗਿਆ ਤਾਂ ਪੰਗਾ ਪੈ ਜੂ। ਪਰ ਸਕੀਮ ਬਦਲਤੀ, ਬਿਆਲੀ ਨਾਲ ਰਹਿਣ ਦਿੰਦੇ ਆ, ਜਾਣੀ ਫੋਰ ਬਾਈ ਫੋਰ ਨਾਲ ਲਿਬੜਮਾ ਜਿਹਾ ਕਰ ਦਿੰਦੇ ਆ, ਦੂਜੇ ਜਾਂ ਤੀਜੇ ਗੇਅਰ 'ਚ ਦੁਹੱਲ ਕੇ ਲੰਘਾ ਦਿੰਦੇ ਆ। ਤੇ ਊਂ ਪੈਲੀ ਵੈਸੇ ਰੂਟਾਵੇਟਰ ਨਾਲ ਕੱਲ੍ਹ ਦੋਹਰ ਲਾਤੀ ਸੀ ਸੁੱਖੇ ਨੇ, ਤੇ ਉਸ ਤੋਂ ਬਾਅਦ ਸੁਹਾਗਾ ਮਾਰ ਕੇ ਦੂਹਰਾ ਤੇ ਵੱਟ ਪਾ ਗਿਆ ਸੀਗਾ ਵਿਚਾਲੇ ਨਹਿਰੀ ਪਾ ਕੇ, ਜਾਣੀ ਜਿਵੇਂ ਦੱਸਿਆ ਉਹਨੂੰ ਫੋਨ ਤੇ ਹੀ ਦੱਸਿਆ, ਜਾਣੀ ਮੇਰੇ ਤੋਂ ਆਈ ਨਹੀਂ ਹੋਇਆ ਉਹਦੇ ਕੋਲੇ। ਤੇ ਕੰਮ ਜਾਣੀ ਸੈੱਟ ਹੋ ਗਿਆ। ਨਾਲੇ ਤਾਂ ਰੂਟਾਵੇਟਰ ਨਾਲ ਢੇਰੀਆਂ ਜਿਹੀਆਂ ਜਿਹੜੀਆਂ ਵੱਟ ਵਾਲੀਆਂ ਇਹ ਹਿੱਲ ਹੁੱਲ ਜਾਣਗੀਆਂ। ਤੇ ਪਾਣੀ ਨੇ ਐਂਟਰੀ ਕਰ ਲਈ ਇੱਧਰ ਮੋਟਰ ਵਾਲੇ ਨੇ ਵੀ, ਤੇ ਖਾਲ ਚਾਲੂ ਕਰਤਾ। ਆ ਵੀ ਇਹ ਇਹ ਪੱਲੀ ਉੱਤੇ ਪਾ ਦੇ ਨਾ ਉੱਤੇ ਇਹਦੇ, ਬਸ ਇੱਥੇ ਜੇ ਮਾਰ ਕਰੂਗਾ ਇਹ ਪੈਪ ਦਾ ਮੂੰਹ ਇੱਥੇ ਗਾ। ਰੋੜਾ ਰੱਪਾ ਜਿਹਾ ਰੱਖ ਦੇ ਉੱਪਰ, ਆ ਇੱਟਾਂ ਪਈਆਂ ਵਾ ਇੱਥੇ ਰੱਖ ਦੇ ਥੱਲੇ ਇੱਟਾਂ ਵੀ ਨਾ, ਇੱਥੇ ਇੱਥੇ ਆਏ ਇੱਟਾਂ ਰੱਖ ਦੇ, ਇੱਧਰ ਮੂਹਰੇ ਵੀ ਰੱਖ ਦੇ, ਉਹ ਵੀ ਚੱਕ ਕੇ ਰੱਖ ਦੇ, ਇੱਟਾਂ ਆ ਪਈਆਂ। ਗਾਂਹ ਵੀ ਰੱਖ ਦੇ, ਆਹ ਤੇ ਪਿਆ ਇੱਟਾਂ ਇੱਧਰ ਇੱਧਰ ਪਿਆ, ਇੱਕ ਉਹ ਵਿੱਚ ਪਿਆ ਖਾਲ ਦੇ।
ਤੇ ਬਾਕੀ ਤਾਂ ਪਿਆ ਕਿਆਰੇ ਪੱਧਰ ਹੀ ਆ। ਆਹ ਰੂਟਾਵੇਟਰ ਨਾਲ ਖਿੱਚਣਾ ਪੈਣਾ। ਇੱਕ ਉਹ ਖੂੰਜਾ ਜਿਹਾ ਸੀਗਾ, ਕਿਉਂਕਿ ਲੇਜ਼ਰ ਕਰਾ ਜਿਹਾ ਲਾਇਆ ਸੀ ਉਦੋਂ ਆਪਣਾ, ਤੇ ਥਾਂ ਹੋ ਗਿਆ ਸੀਗਾ ਕਿਹੜਾ, ਤੇ ਹੁਣ ਵੀ ਇਹਦੇ ਕੋਲ ਟਾਈਮ ਹੈ ਨਹੀਂ ਸੀਗਾ ਮਤਲਬ ਕਰਾਹ ਵਾਲਾ, ਨਹੀਂ ਤਾਂ ਕਰਾਹ ਲਾ ਦਿੰਦੇ, ਕਿਉਂਕਿ ਪੈਲੀ ਗਿੱਲੀ ਸੀਗੀ ਜ਼ਿਆਦਾ, ਟਰਾਲੀਆਂ ਖੁੱਭਦੀਆਂ ਸੀ ਦੇਖੀਆਂ ਆਪਾਂ, ਤੇ ਵੀ ਨਹੀਂ ਤਾਂ ਕਰ ਲੈਂਦੇ ਲੋਟ ਬਾਟ ਇਹਨੂੰ ਫੇਰ। ਤੇ ਹੁਣ ਝੋਨਾ ਵੱਢ ਕੇ ਦੇਖਾਂਗੇ ਵੀ ਕੀ ਇਹਦੀ ਪੋਜੀਸ਼ਨ ਅੱਗੇ ਬਣਦੀ, ਤੇ ਉਹਨੂੰ ਵੀ ਰੂਟਾਵੇਟਰ ਨਾਲ ਖਿੱਚਾਂਗੇ। ਕੇਰਾਂ ਜਦੋਂ ਰੂਟਾਵੇਟਰ ਨਾਲ ਨੱਪ ਕੇ ਲੋ ਪਾ ਕੇ ਲੈਫਟ ਸੱਟ ਕੇ ਜਾਣੀ ਮਿੱਟੀ ਖਿੱਚੀ ਜਾਂਦੀ ਹੁੰਦੀ ਹੈ ਵਧੀਆ, ਕੋਈ ਚੱਕਰ ਨਹੀਂ ਪੈਂਦਾ ਉਹਦਾ। ਜਿੰਨਾ ਕੁ ਹੋਇਆ ਕੋਸ਼ਿਸ਼ ਕਰਾਂਗੇ, ਜੇ ਮਾੜਾ ਮੋਟਾ ਉੱਚਾ ਜਿਹਾ ਰਹਿ ਵੀ ਜਾਊਗਾ ਤੇ ਫਿਰ ਕਰਾਹ 'ਚ ਹੋਊਗਾ। ਆਹੀ ਲੱਗਦਾ ਮਾੜਾ ਜਿਹਾ, ਤੇ ਉਹ ਪਰੇ ਵਾਲਾ ਤਾਂ ਖਿੱਚਿਆ ਜਾਣਾ, ਉਹ ਕੋਈ ਬਾਹਲਾ ਚੱਕਰ ਨਹੀਂ। ਹਜੇ ਅੱਧਾ ਘੰਟਾ ਆਪਣੀ ਕੱਸੀ ਦੀ ਵਾਰੀ ਚੱਲਦੀ ਆ, ਤੇ ਉਹ ਪਾਣੀ ਦਿਖਦਾ ਜਿੱਥੇ ਟਟੀਰੀ ਉੱਡੀ ਜਿਹੀ ਫਿਰਦੀ ਆ, ਉੱਥੋਂ ਨੱਕੇ 'ਚ ਪਾਣੀ ਆਉਂਦਾ, ਉਹ ਤੇ ਪੂਰਾ ਦਿਖਦਾ ਜਾਣੀ ਆਪਦਾ ਉਹਦਾ ਪ੍ਰੈਸ਼ਰ ਬਣਿਆ ਹੋਇਆ ਵਾ। ਤੇ ਕਿਆਰੇ ਹੋ ਗਿਆ ਫੁੱਲ। ਆਹ ਜਗ੍ਹਾ ਉੱਚੀ ਆ ਥੋੜ੍ਹੀ ਜਿਹੀ, ਜਾਣੀ ਉਤਰਦੇ ਇਹਨੂੰ ਹੀ। ਇਹ ਕੈੜਾ ਸੀਗਾ ਥਾਂ ਆ ਗਿਆ, ਇਹ ਲੋਟ ਆਇਆ ਹੀ ਨਹੀਂਗਾ ਉਦੋਂ ਮੱਕੀ ਵੇਲੇ ਵੀ। ਕਿਆਰਾ ਜਾਣੀ ਨੇੜੇ ਹੀ ਚਲਿਆ ਗਿਆ, ਬਾਕੀ ਸੈੱਟ ਆ ਨਾਲ ਨਾਲ ਉੱਚਾ ਵਾ ਇਹ, ਇਹਨੂੰ ਕਰਦੇ ਆ ਸੈੱਟ। ਇੱਕ ਆਹ ਵਾ ਥੋੜ੍ਹੀ ਜੀ, ਤੇ ਇਹਨੂੰ ਨਾਲ ਤੋਂ ਬਾਹਰ ਕੱਢ ਦਿੰਦੇ ਆ ਜਾਂ ਵਿੱਚ ਉਹ ਦੇਖਦੇ ਆ ਪਾਲੀ ਨਾਲ ਗੱਲ ਕਰਕੇ। ਤੇ ਬਾਕੀ ਮੋਟਰ ਚੱਲਦੀ ਆ ਇਹਦੇ ਵਿੱਚ। ਤੇ ਕੱਸੀ ਦੀ ਵਾਰੀ ਹੋ ਗਈ ਆ, ਬੰਦ ਹੋ ਗਏ ਪੰਦਰਾਂ ਵੀਹ ਮਿੰਟ ਨੂੰ। ਆਪਣੀ ਛੇ ਵਜੇ ਤੱਕ ਸੀਗੀ, ਜਾਣੀ ਲੇਟ ਤਾਂ ਹੀ ਚੱਲ ਗਈ ਆ ਅੱਧਾ ਪੌਣਾ ਘੰਟਾ, ਤੇ ਪਾਣੀ ਮਾੜਾ ਮੋਟਾ ਜਿਹਾ ਆਉਂਦਾ ਸੀ ਉਹ 'ਚ। ਤੇ ਬਾਕੀ ਆ ਗਿਆ ਪਾਲੀ ਕਰਾਹ ਲੈ ਕੇ, ਤੇ ਸਕੀਮ ਕਰਾਹ ਦੀ ਬਣ ਗਈ ਸੀ ਵੀ ਕਰਾਹ ਨੇ ਖਿੱਚ ਦਿੰਦੇ ਆ, ਉਹ ਖੂੰਜਾ ਜਿਹਾ ਵਾ। ਤੇ ਬਾਕੀ ਇੱਧਰ ਬਾਕੀ ਸਾਰਾ ਪੱਧਰ ਹੀ ਆ ਤਕਰੀਬਨ, ਕੋਈ ਬਾਹਲਾ ਚੱਕਰ ਨਹੀਂ ਹੈਗਾ। ਆਹ ਵਾ ਇੱਕ ਤਾਂ ਮਾੜਾ ਮਾੜਾ ਜਿਹਾ ਮੈਂ ਐਂ ਜੇ ਸੱਟ ਲਾ, ਇੱਕ ਆ ਇੱਥੇ ਆ ਮਾੜਾ ਜਿਹਾ ਤੇ ਕਹੀ ਤੋਂ ਪਰੇ, ਇੱਕ ਉਹ ਖੂੰਜਾ ਵਾ, ਉਹਦਾ ਨਾਲ ਨਾਲ ਮਾੜਾ ਮਾੜਾ ਐਂ ਕਰਕੇ ਉਧਰ ਪੱਧਰ ਹੀ ਆ ਤਕਰੀਬਨ। ਉਹ ਖੂੰਜੇ 'ਚ ਜੇ ਹੋਇਆ ਤਾਂ ਹੋਏ, ਆਹੀ ਆ ਵਾ। ਇਹਨੂੰ ਵਿੱਚ ਕਰਾ ਨਾ, ਕੀ ਕਰਨਾ ਇਹਨੂੰ?
ਇੱਧਰ ਨੂੰ ਵਿੱਚ ਨੂੰ ਧੱਕ ਦਿੰਦੇ ਆ।
ਬਹੁਤ ਧੱਕ ਦੇ ਵਾ ਕਰ ਲਾ, ਮੈਂ ਕਿਹਾ ਇਹਦੇ ਨਾਲ ਸੌਖਾ ਰਹੂ ਕਰਾਹ ਨਾਲ।
ਸੁਹਾਗਾ ਬਾਹਲਾ ਭਾਰਾ ਮਾਰਦਾ, ਜੇ ਊਂ ਹੀ ਛੱਡ ਦਿੰਦੇ ਨਾ।
ਆਹ ਬੋਰੀਆਂ ਬੋਰੀਆਂ ਰੱਖ ਕੇ ਮਾਰਦਾ। ਚੱਲ ਉਹ ਜੜਾਂ ਜਿਹੀਆਂ ਕਰਕੇ ਵੀ ਬੁੜਕਦਾ ਹੋਊਗਾ ਨਾ। ਉਹਦਾ ਦੋ ਵਾਰੀ ਵਾਹੀ ਸੀ ਇਹਨਾਂ ਨੇ। ਚੱਲ ਕੋਈ ਚੱਕਰ ਨਹੀਂ ਆ, ਜੇ ਕੱਦੂ ਵੀ ਹੋ ਜਾਏ ਤਾਂ ਆਪਾਂ ਨੂੰ ਤਾਂ ਡਰ ਸੀਗਾ ਖੁੱਭਣ ਦਾ ਹੀ ਆ, ਖੁੱਭੇ ਨਾ ਤਾਂ ਕੋਈ ਚੱਕਰ ਨਹੀਂਗਾ। ਵੱਡਾ ਟਰੈਕਟਰ ਹੀ ਲਾਇਆ ਸੀ ਫੋਰ ਬਾਈ ਫੋਰ ਬਈ, ਜੇ ਕੰਮ ਚੱਲ ਜਾਵੇ ਤਾਂ ਵਧੀਆ ਵਾ। ਯਾਨੀ ਜਿੰਨੀ ਕੁ ਡੂੰਘੀ ਵਾਹੀ ਆ ਰੂਟਾਵੇਟਰ ਦੀ, ਉੱਥੇ ਤਾਂ ਹੀ ਟਾਇਰ ਗਿਆ ਡੂੰਘਾਈ 'ਚ। ਇਹੀ ਸੀਗਾ ਵੀ ਬਸ ਖੁੱਭੇ ਨਾ, ਹੋਰ ਨਹੀਂ ਕੋਈ ਚੱਕਰ।
ਤੇ ਮੋਟਾ ਜਿਹਾ ਕਰਾ ਨਾ ਖਿੱਚ ਕੇ ਤੇ ਬਾਅਦ ਚ ਰੂਟਾਵੇਟਰ ਨੇ ਦਾ ਖਲਾਰ ਹੀ ਦੇਣਾ ਗਾਰਾ ਜਿਹਾ। ਰੂਟਾਵੇਟਰ ਨਾਲ ਵੈਸੇ ਟਾਈਮ ਵੱਧ ਲੱਗਣਾ ਸੀਗਾ, ਕਰਾ ਨੇ ਹੁਣ ਜਮਾ ਬੱਟ ਨਾਲ ਖਿੱਚ ਦੇਣਾ ਮਾੜਾ ਮਾੜਾ ਵਾਹ ਪਤਲਾ ਪਤਲਾ ਜਿਹਾ। ਬਾਕੀ ਸੈੱਟ ਆ ਕੰਮ। ਬਾਕੀ ਝੋਨਾ ਦੇਖ ਸਕਦੇ ਆ ਕਿਵੇਂ ਆ। ਇਹ ਪਹਿਲਾਂ ਦਾ ਲਾਇਆ ਜਾਣੀ ਰੂੜੀ ਦੇ ਰੇਹ ਦਾ ਫਰਕ ਪੂਰਾ ਜਿਵੇਂ ਆਪਾਂ ਮੰਨ ਲਈਏ, ਤੇ ਝੋਨਾ ਉੱਠਦਾ ਆਉਂਦਾ ਵਾ। ਤੇ ਉਹ ਪਨੀਰੀ ਵਾਲਾ ਵੀ ਜਾਣੀ ਨਿਕਲ ਗਿਆ ਮੂਹਰੇ। ਆਹ ਥਾਂ ਜ਼ਿਆਦੇ ਸਾਰਿਆਂ ਤੋਂ ਵੱਧ ਉੱਚਾ ਸੀਗਾ, ਪਰ ਮੱਕੀ ਵੇਲੇ ਚੱਲ ਜਾਂਦਾ ਸੀਗਾ, ਪਾਣੀ ਲੱਗੀ ਜਾਂਦਾ ਸੀ ਇਹਨੂੰ। ਰੂਟਾਵੇਟਰ ਨਾਲ ਹੋ ਜਾਣਾ ਇਹਨੇ। ਹੁਣ ਦੇਖਣ ਨੂੰ ਉੱਚਾ ਨੀਵਾਂ ਜਿਹਾ ਲੱਗੂ ਕਿਹੜਾ ਇਹ ਵੀ ਹਿੱਲ ਜੇ ਗਿਆ ਖੇਤ, ਬਾਰ ਰੂਟਾਵੇਟਰ ਨੇ ਮਿੱਟੀ ਲਿਆ ਕੇ ਛੱਡ ਹੀ ਦੇਣੀ ਹੁੰਦੀ ਆ। ਮਾੜਾ ਜਿਹਾ ਸਾਹ ਦਵਾ ਤਾ। ਤੇ ਬਾਕੀ ਮੈਨੂੰ ਲੱਗਦਾ ਕੱਦੂ ਚ ਚੱਲ ਹੀ ਜਾਊਗਾ ਟਰੈਕਟਰ ਵੀ, ਬਾਕੀ ਦੇਖੀ ਜਾਊ ਹੁਣ ਕੇਰਾਂ। ਬਾੜ ਤਾਂ ਦਿੱਤਾ ਟਰੈਕਟਰ, ਹੁਣ ਕੱਦੂ ਕਰਕੇ ਨਿਕਲਾਂਗੇ ਹੁਣ। ਤੇ ਜੇ ਹੋ ਵੀ ਜਾਊ ਤਾਂ ਗਾਂਹ ਵਾਲੇ ਸਾਲਾਂ ਦਾ ਵੀ ਡਰ ਜਿਹਾ ਨਿਬੜ ਜੂਗਾ। ਤੇ ਕੇਰਾਂ ਤਾਂ ਬਾੜਨਾ ਹੀ ਪੈਣਾ ਸੀ ਟਰੈਕਟਰ ਵਿੱਚ ਨਾ, ਉਹਦਾ ਤੀਜੇ ਗੇਅਰ 'ਚ ਹੀ ਜਾਣੀ ਕਰ ਦਾਂਗੇ ਤੀਜੇ ਲੋ 'ਚ ਟਰੈਕਟਰ ਜ਼ੋਰ ਜਿਹਾ ਮਾਰ ਕੇ ਤੁਰਿਆ ਜਾਊਗਾ। ਫੇਰ ਚਲਾਉਣਾ ਆਪਾਂ ਬਾਸਮਤੀ ਅਠਾਰਾਂ ਸੰਤਾਲੀ। ਕਿਆਰਾ ਵੈਸੇ ਭਰਿਆ ਹੋਇਆ, ਮੋਟਰ ਨੂੰ ਚਲਾਤੀ ਸੀ, ਮੈਂ ਕਿਹਾ ਜਿੰਨਾ ਟਾਈਮ ਕੱਦੂ ਕਰਦਾ ਚੱਲ ਜੂਗਾ। ਉਦਾਂ ਪਾਣੀ ਉਹਦਾ ਹੈਗਾ ਕੱਦੂ ਯੋਗ ਵਧੀਆ ਪੂਰਾ ਇੱਕ ਸਾਰ, ਯਾਨੀ ਕੱਸੀ ਦੀ ਵਾਰੀ ਦਾ ਪੂਰਾ, ਜਿਵੇਂ ਨਹਿਰ ਵਾਲੇ ਪਾਣੀ ਦਾ ਆਪਾਂ ਕਹਿ ਲਈਏ ਵੀ ਪੂਰਾ ਫਾਇਦਾ ਹੋ ਜਾਂਦਾ, ਧੱਕਾ ਮਾਰ ਕੇ ਭਰ ਦਿੰਦਾ ਵਾ। ਆਉਂਦਾ ਪਾਣੀ ਭੱਜਿਆ ਹੁਣ ਪੂਰਾ। ਆ ਇੱਧਰ ਨੂੰ ਖਿੱਚ, ਉਹ ਤਾਂ ਬਚਾ ਕੇ ਰੱਖ ਵੱਟ ਤੋਂ ਇੱਧਰ ਹੀ ਇਹਨਾਂ ਨੂੰ, ਫਿਰ ਆ ਸਾਰੀ ਖਰੂ ਬਾਅਦ ਚ। ਇੰਨੇ ਇੰਨੇ ਕੰਮ ਸੈੱਟ ਹੋ ਜਾਣਾ, ਨਹੀਂ ਰੋਜ਼ ਪਾਣੀ ਪਾਈ ਜਾਇਆ ਕਰਨਾ ਸੀ ਇਹਦੀ ਖਾਤਰ ਹੀ ਵੀ ਪਾਣੀ ਨਹੀਂ ਚੜਿਆ, ਪਾਣੀ ਨਹੀਂ ਚੜਿਆ।
ਤੇ ਸੂਰਜ ਮਾਰਦਾ ਲਸ਼ਕੋਰ ਅੱਜ ਤਾਂ। ਤੇ ਸਕੀਮ ਬੰਦ ਹੋ ਗਈ ਸੀਗੀ ਅਚਾਰ ਵਾਲੀ, ਤੇ ਉਹ ਆਪਣੇ ਬੰਦੇ ਕਹਿੰਦੇ ਵੀ ਗਿੱਲਾ ਵਾ ਖੇਤ, ਵੀ ਦੋ ਦਿਨ ਰੋਕ ਲਈਏ, ਤੇ ਬਾਕੀ ਮੀਂਹ ਵੀ ਦੱਸਿਆ ਹੋਇਆ ਕਹਿੰਦੇ ਨੈੱਟ ਨੇ, ਤੇ ਫਿਰ ਰੱਬ ਦਾ ਨਾਂ ਲੈ ਕੇ ਕਿਹਨਾਂ ਬੰਦ ਕਰਤਾ ਕੰਮ ਵੀ ਦੇਖੀ ਜਾਊ ਹੁਣ, ਜਾਂ ਤਾਂ ਫਿਰ ਆਂਡਿਆਂ ਵਾਲੀ ਜਾਂ ਭਾਂਡਿਆਂ ਵਾਲੀ ਜਿਵੇਂ ਕਹਿ ਲਈਏ ਵੀ ਜਾਂ ਤਾਂ ਫਿਰ ਪਾਣੀ ਛੱਡ ਕੇ ਵੱਢ ਲਾਂਗੇ, ਜਾਂ ਫਿਰ ਹੁਣ ਸੁਕਾ ਕੇ ਦੇਖ ਲੈ, ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਪਾਣੀ ਛੱਡ ਕੇ ਕੰਮ ਚਲਾ ਲਾਂਗੇ, ਤੇ ਨਹੀਂ ਫਿਰ ਸੁੱਕੇ 'ਚ ਵੱਢ ਲਾਂਗੇ। ਜੇ ਦੋ ਧੁੱਪ ਅੱਜ ਦੀ ਤੇ ਕੱਲ੍ਹ ਦੀ ਲੱਗ ਗਈ, ਮਤਲਬ ਕੋਈ ਮੀਂਹ ਮੂੰਹ ਦੀ ਕੋਈ ਗਰੰਟੀ ਨਹੀਂ ਹੈਗੀ ਹਜੇ ਹਫ਼ਤਾ ਜਿਵੇਂ ਕਹਿ ਲਈਏ ਦਸ ਦਿਨ ਮੀਂਹ ਦਾ ਪ੍ਰੈਸ਼ਰ ਜਿਹਾ ਬਣਦਾ ਨਹੀਂਗਾ, ਜਿਹੜੇ ਮਾਹਰਾਂ ਦਾ ਕਹਿਣ ਦਾ ਮਤਲਬ ਆ ਜਿੱਦਾਂ। ਤੇ ਬਾਕੀ ਕੋਈ ਚੱਕਰ ਨਹੀਂਗਾ ਵੀ ਇਹਨੂੰ ਦੋ ਕਿੱਲੇ ਉਹਨਾਂ ਟਾਈਮ ਲਾਉਣੇ ਆ, ਤੇ ਕੰਮ ਚੱਲਦਾ ਹੋ ਗਿਆ ਬੰਦਿਆਂ ਦਾ ਆਪਣਾ ਝੋਨੇ ਲਵਾਈ ਦਾ, ਤੇ ਦੋ ਕਿੱਲੇ ਲਾ ਕੇ ਉਦੋਂ ਨੂੰ ਫਿਰ ਦੇਖਦੇ ਆ ਕੀ ਬਣਦਾ ਬੁਣਦਾ। ਬਣ ਗਈ ਗੱਲ ਪੂਰੀ, ਚੜ੍ਹ ਗਿਆ ਪਾਣੀ ਪੂਰਾ। ਤੇ ਨਹੀਂ ਇਹੀ ਸਾਰਾ ਸੀਜ਼ਨ ਜੱਬ ਰਹਿਣਾ ਸੀਗਾ, ਤੇ ਰੂਟਾਵੇਟਰ ਨਾਲ ਹੋ ਜਾਣਾ ਇਹ ਪੱਧਰ, ਇਹਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਇੱਦਾਂ। ਤੇ ਬਾਕੀ ਸੈੱਟ ਹੋ ਗਿਆ ਕੰਮ ਹੁਣ ਤਾਂ, ਪਤਲੇ ਪਤਲੇ ਜੇ ਕਰਾ ਰਹਿ ਗਏ, ਆਹੀ ਖੂੰਜਾ ਜਿਹਾ ਜ਼ਿਆਦੇ ਸੀਗਾ ਤੇ ਪਾਣੀ ਲਾਤਾ ਖੂੰਜੇ ਨਾਲ। ਹੁਣ ਕੇਰਾਂ ਵੀ ਹੋ ਗਿਆ ਜਿਹੜਾ ਡਰ ਸੀਗਾ, ਬਾਕੀ ਸਾਰਾ ਘੇਰਾ ਸੈੱਟ ਆ, ਜਾਣੀ ਆ ਵੀ ਟਰੈਕਟਰ ਬਾੜ ਲਿਆ ਵਿੱਚ ਆਪਾਂ ਦੂਜਾ ਕੱਢਣ ਵਾਲਾ, ਤੇ ਆਹ ਖੂੰਜੇ ਜੇ ਤੇ ਦਬ ਗਿਆ ਸੀਗਾ, ਤੇ ਬਾਕੀ ਲੱਗਿਆ ਹੁਣ ਸੰਗਲ ਪਾਉਣ, ਨਿਕਲਿਆ ਹੋਊਗਾ ਮੈਨੂੰ ਲੱਗਦਾ। ਤੇ ਬਾਕੀ ਖੂੰਜਾ ਜਿਹਾ ਛੱਡਦਾ ਇਕੱਲਾ, ਬਾਕੀ ਤੇ ਸੈੱਟ ਹੀ ਆ ਕੰਮ ਤਕਰੀਬਨ। ਰੂਟਾਵੇਟਰ ਲੰਘਾ ਦਿੰਦੇ ਆ ਕੇਰਾਂ। ਚੱਲ ਨਿਕਲ ਗਿਆ ਮਾੜੇ ਜਿਹੇ ਠੋਰੇ ਜਿਹੇ ਨਾਲ ਹੀ, ਉੱਤੇ ਹੀ ਸੀਗਾ ਉਹਦਾ। ਇੱਧਰ ਨੂੰ ਛੋਟੇ ਲੋਟ, ਇੱਧਰ ਨੂੰ ਖਿੱਚ ਲਾ ਹੁਣ, ਐ ਇੱਧਰ ਨੂੰ ਕੱਸੀ ਬੱਲੇ ਨੂੰ ਲੰਮੇ ਲੋਟ ਮਾੜਾ ਖਿੱਚ ਲਾ, ਇੱਥੇ ਮੈਂ ਖੜਾ ਲੈਣਾ ਵਾ ਇਹਨੂੰ। ਦਵਾ ਦੇਣੇ ਕਰ ਹੀ ਲੈ ਇਹਨੂੰ ਹੁਣ, ਕਿਉਂਕਿ ਇਹਨੇ ਰੇਜਾ ਜਿਹਾ ਫੜ ਲਿਆ ਨਾ ਜਦੋਂ, ਉਦੋਂ ਪੰਗਾ ਪੈਣਾ ਇਹਨੂੰ ਹੁਣ ਕਰ ਰੇਜੇ ਨੂੰ, ਕਿਉਂਕਿ ਜੇ ਰੇਜਾ ਜਿਹਾ ਇਹਨੇ ਫੜ ਲਿਆ ਨਾ ਥੱਲੇ ਇਹਦੇ ਸੁੱਕਾ ਵਾ ਜੇ, ਤੇ ਰੇਜਾ ਜਿਹਾ ਪੈ ਪੈ ਗਿਆ ਇਹਨੂੰ ਕੇਰਾਂ, ਤੇ ਇਹਨੇ ਧਸਣ ਜਿਹਾ ਲੱਗ ਜਾਣਾ। ਤੇ ਬਾਕੀ ਇਹ ਠੀਕ ਆ, ਤਲੇ ਤਾਂ ਹੀ ਜਾਂਦਾ ਜਾਣੀ ਜਿੱਥੇ ਤਾਈਂ ਰੂਟਾਵੇਟਰ ਦੀ ਬਹਿਕ ਆ। ਦੋ ਵਾਰੀ ਕੱਲ ਵਾਹਿਆ ਸੀ ਇਹਨੂੰ। ਕਰਾ ਦੋ ਚਾਰ ਹੀ ਆ, ਤੇ ਤੰਗ ਬਹੁਤ ਕੀਤਾ, ਖੂੰਜਾ ਜਿਹਾ ਸੁੱਕਾ ਹੀ ਰਿਹਾ ਜਿੱਥੇ ਸਾਦੇ ਖੜਾ ਵਾ, ਤੇ ਉੱਥੇ ਕਰਾ ਖਿੱਚਣ ਲੱਗੇ ਤਾਂ ਬਹਿ ਗਿਆ ਕੇਰੇ ਬਾਲੀ ਕਹਿੰਦਾ ਉਦੋਂ, ਤੇ ਬਾਕੀ ਫਿਰ ਨਿਕਲਦਾ ਆਇਆ ਸੌਖਾ ਹੂੰ। ਬਾਕੀ ਇੱਧਰ ਠੀਕ ਆ ਬਾਕੀ ਲੱਗਦਾ ਹੁਣ, ਤੇ ਇੱਕ ਅੱਧਾ ਜਿੱਥੇ ਕੱਲ ਟਰਾਲੀ ਖੁੱਭੀ ਸੀ ਵੀ ਉਹ ਉੱਥੇ ਨਾ ਹੋਵੇ, ਤੇ ਤਾਂ ਹੀ ਉਹ ਟਰੈਕਟਰ ਵੱਡਾ ਲਾਇਆ ਸੀਗਾ ਵੀ ਟਾਇਰਾਂ ਦੇ ਗ੍ਰਿਪ ਦਾ ਫਰਕ ਪੈ ਜਾਂਦਾ ਥੋੜਾ ਜਿਹਾ, ਬਾਕੀ ਚਾਰੇ ਟਾਇਰਾਂ ਦਾ ਵੀ ਫਰਕ ਪੈਂਦਾ ਜ਼ੋਰ ਲਾਉਂਦੇ ਆ ਜਦੋਂ, ਤੇ ਆਪਦਾ ਦਾ ਭਾਰ ਜਿਹਾ ਖਿੱਚੀ ਜਾਂਦੇ ਆ। ਤੇ ਬਾਕੀ ਚਲੋ ਹੈ ਰਿਸਕ ਹੀ ਆ ਊਂ, ਪਰ ਕਰਨਾ ਵੀ ਪੈਣਾ ਆਪਾਂ ਨੂੰ।
ਇਧਰ ਆ, ਆਗੇ ਆਗੇ ਇਧਰ ਨੂੰ ਆਗੇ ਚੱਲ। ਇੱਥੇ ਇੱਥੇ ਰੱਖ ਪੈਰ। ਹਾਂ, ਇੱਥੇ ਲਾ ਦੇ ਭੋਰਾ ਕੇ ਇੱਧਰ ਨੂੰ। ਬਸ ਇੱਥੇ ਲਾ ਦੇ। ਇੱਕ ਉਰੇ ਲਾ ਦੇ, ਇੱਕ ਉਰੇ ਨੂੰ ਲਾ ਦੇ ਥੋੜਾ ਜਿਹਾ। ਬਸ ਉਰੇ ਨੂੰ, ਉਰੇ ਨੂੰ ਲਾ ਦੇ ਬਸ। ਇਹ ਕੋਨਾ ਇਹਨਾਂ ਛੱਡ ਹੀ ਦੇਣਾ, ਇੱਥੋਂ ਬਾਹੀ ਆਈ ਹੋਊਗਾ ਇਹ। ਹਾਂ, ਇਹਨੂੰ ਕਹੀ ਨਾ ਬਰਾਬਰ ਬਰੂਬਰ ਕਰ ਦਿਓ। ਮੈਂ ਤੇ ਹਰਮਨ ਆਏ ਸੀਗੇ ਚਾਹ ਲੈ ਕੇ ਪਾਲੀ ਦੀ, ਤੇ ਉਹ ਪਰਲਾ ਕਿਆਰਾ ਕੱਦੂ ਹੋ ਗਿਆ ਤਕਰੀਬਨ, ਨਿਬੜ ਗਿਆ ਕੰਮ। ਤੇ ਟੈਕਮਾ ਜਿਹਾ ਤੁਰਿਆ ਆਉਂਦਾ ਟਰੈਕਟਰ ਤੇ ਪਾਲੀ ਨਿਬੇੜੀ ਆਉਂਦਾ ਕੰਮ, ਜਾਣੀ ਧੜਕੂ ਜਿਹਾ ਸੀਗਾ ਉਹ ਚ ਤੇ ਉਹ ਚ ਨਿਕਲ ਗਿਆ, ਕਿਉਂਕਿ ਜਿੱਥੇ ਟਰਾਲੀ ਖੁੱਭੀ ਸੀ ਉਹ ਵੱਟ ਤੋਂ ਪਰਲੇ ਪਾਸੇ ਖੁੱਭੀ ਸੀ। ਕੱਲ ਦੋ ਵਾਰੀ ਖੁੱਭੀ ਸੀ ਉਹ ਵੱਡੀ ਟਰਾਲੀ, ਤੇ ਮੈਨੂੰ ਸੀਗਾ ਵੀ ਕਿਤੇ ਵੀ ਉੱਥੇ ਨਾ ਦਬ ਜੇ, ਪਰ ਉਹ ਖੂੰਜੇ ਜਿਹੇ ਦਾ ਸੀਗਾ ਡਰ, ਉੱਥੇ ਉਹ ਨਿਸ਼ਾਨੀਆਂ ਲਾਤੀਆਂ ਆਪਾਂ। ਤੇ ਦੂਜਾ ਗੇੜਾ ਲਈ ਆਉਂਦਾ ਰੂਟਾਵੇਟਰ ਤੇ, ਤੇ ਅਗਲੇ ਸਾਲ ਫੇਰ ਇਹੀ ਜੱਬ ਜਿਹਾ ਰਹਿਣਾ ਸੀ, ਨਵਾਂ ਖੇਤ ਆ, ਨਵਾਂ ਖੇਤ ਆ। ਤੇ ਹੁਣ ਕੰਮ ਇਹਦਾ ਹੋ ਜਾਊਗਾ ਫਤਿਹ। ਕੱਦੂ ਵਾਲੇ ਜਾਣੀ ਤਸੱਲੀ ਹੋ ਹੀ ਗਈ ਆਪਣੀ ਹੁਣ, ਜਾਣੀ ਹੁਣ ਪੁਰਾਣਾ ਖੇਤ ਵੱਜਣ ਲੱਗ ਜੂ ਹੌਲੀ ਹੌਲੀ ਬਸ ਇਹ ਨਵੇਂ ਤੋਂ। ਸਕੀਮ ਲਾਉਣ ਲੱਗੇ ਸੀਗੇ ਵੀ ਆਹ ਜਿਹੜਾ ਟੋਆ ਵਾ ਤੇ ਇਹਨੂੰ ਪਿੱਛੇ ਕਰਕੇ ਉਹਦੇ ਵਾਂਗੂ ਉੱਚਾ ਪਾਣੀ ਨਿਕਲਦਾ ਕਰ ਦਿੰਦੇ ਆ, ਤੇ ਮੂਹਰੇ ਜੇ ਟੋਆ ਬਾਅਦ ਚ ਪੈ ਜਾਊਗਾ ਚਾਰ, ਤੇ ਤਾਂ ਕਰਕੇ ਇਹਨੂੰ ਸਕੀਮ ਬਦਲਤੀ ਗਾ ਇਹਦੀ ਹੁਣ ਵੀ ਉਹਨੂੰ ਕਰਕੇ ਪਿੱਛੇ ਨਾ ਅਚਾਰ ਧੱਕ ਦਿੰਦੇ ਆ, ਅਚਾਰ ਕਰਾਹ ਨਾਲ, ਤੇ ਇਹਨੂੰ ਢੱਕ ਦਿੰਦੇ ਆ ਫਿਰ ਸਾਰੇ ਨੂੰ। ਤੇ ਰੰਗ ਵਟਾ ਚੱਲਿਆ ਸੀਗਾ, ਵਿੱਚ ਕੋਈ ਨਹੀਂ ਹੈਗਾ ਪਾਣੀ ਦਾ ਤੇ ਅੰਸ਼ ਮਾੜਾ ਜਿਹਾ ਸੀਗਾ ਛਰਾਟਾ, ਕੋਈ ਖਾਸ ਨਹੀਂ ਸੀਗਾ। ਸਾਰੇ ਲਾਉਣੇ ਆ, ਸਾਰੇ ਹੀ ਨੰਗਾ ਕਰਦੇ ਇਹਨੂੰ ਤੇ ਉਹਨੂੰ ਢੱਕ ਕੇ ਕਰ ਦਿੰਦੇ ਆ, ਕੰਮ ਖਤਮ। ਮੈਂ ਉਹਨਾਂ ਨੂੰ ਲਿਆਉਣਾ ਬਿਠਾ ਕੇ ਬੰਦਿਆਂ ਨੂੰ ਨਾਲ, ਮਾੜਾ ਮੋਟਾ ਜਿਹਾ ਲੋਡ ਕਰ ਦੇਣਗੇ ਘੰਟਾ ਕੁ ਲਾ ਕੇ, ਤੇ ਪੱਲੜ ਦੇ ਦਿੰਦਾ ਵੱਢ ਕੇ, ਤੇ ਫਿਰ ਆ ਟੋਆ ਮੂਹਰੇ ਵਿਹਲਾ ਰਹੂ, ਬਾਅਦ ਚ ਪਈ ਜਾਊ ਆਪੇ।
ਬੰਦੇ ਲੈ ਜਾਂਦੇ ਸੀ ਆਪਾਂ ਖੇਤੋਂ ਸਾਦੇ ਹੋਣੀ। ਬਸ ਠੀਕ ਆ, ਢੇਰੀ ਬਸ ਸੈੱਟ ਆ। ਬਸ ਗੋਲ ਜਿਹਾ ਕਰਕੇ ਲਦੜ ਦੇ ਆਇਆ ਕਰਕੇ ਆ ਵੀ ਲੈ ਜਾਓ ਸਾਰਾ ਉਹ ਪੋਲਾ ਪੋਲਾ ਜਿਹਾ, ਪੋਲਾ ਪੋਲਾ ਕਰੀ ਜਾ, ਉਹਨੇ ਘੜੀਸ ਕੇ ਲੈ ਜਾਣਾ। ਬਾ ਬਹੁਤ ਆ ਉੱਚਾ ਦਾ, ਮੈਂ ਕਿਹਾ ਉੱਚਾ ਬਹੁਤ ਆ, ਉੱਚਾ ਤਾਂ ਬਹੁਤ ਆ। ਇੱਥੇ ਸੈੱਟ ਕਰ ਲਾ ਬਸ, ਉਹ ਜਿਹੜਾ ਪਤਲਾ ਪਤਲਾ ਉਹਨੂੰ ਲਿਆ ਕੇ ਇੱਥੇ ਖਤਮ ਕਰ ਦੇ ਬਸ। ਇੱਥੇ ਕਰ ਲੈ ਲੋਟ ਵਾਟ ਇਹਨੂੰ, ਤੇ ਇਹਨੂੰ ਬਾਹਲਾ ਬਾਹਰ ਨਾ ਆਉਣ ਦੇ, ਇਹਨਾਂ ਨੂੰ ਅੰਦਰ ਕਰਾ ਦੇ ਤਾਂ ਨੂੰ। ਇਹਨੂੰ ਢੱਕ ਦਿੰਦੇ ਆ, ਕੰਮ ਖਤਮ ਹੋਊ ਇਹਦਾ। ਸਾਰੇ ਤਰ੍ਹਾਂ ਕਰਦੇ ਇਹਨੂੰ ਚਾਰੋਂ ਪਾਸੇ ਲਾ ਦੇ ਇੱਥੇ ਟਾਈਮ। ਤੇ ਹੋ ਗਿਆ ਟੋਆ ਵਿਹਲਾ ਮੂਹਰੇ, ਤੇ ਇਹਨੂੰ ਢੱਕ ਦਿੰਦੇ ਆ, ਇਹਦਾ ਕੰਮ ਨਿਬੇੜਦੇ ਆ। ਕੁਦਰਤੀ ਆਪਣਾ ਕੰਮ ਲੋਟ ਆ ਗਿਆ ਵਿੱਚ ਦੀ, ਤੇ ਨਹੀਂ ਤਾਂ ਫਿਰ ਖਰਾਬ ਹੋ ਜਾਊਗਾ ਜਿਹੜਾ ਪਾਇਆ ਹੋਇਆ। ਤੇ ਇਹਦੀ ਪਾਰਟੀਸ਼ਨ ਕਰਤੀ ਆ ਪਹਿਲੀ ਵਾਰ ਆਪਾਂ, ਤੇ ਬਾਕੀ ਦੇਖਾਂਗੇ ਉਹਦੀ ਸਕੀਮ ਕਿਵੇਂ ਲੋਟ ਆਉਂਦੀ ਆ ਮੱਕੀ, ਨਹੀਂ ਤਾਂ ਫਿਰ ਪਕਾ ਦਾਂਗੇ ਜੇ ਬਾਹਲਾ ਖੱਜਲ ਕਰੂ। ਬਣ ਗਿਆ ਅਚਾਰ ਤਾਂ ਬਹੁਤ ਬਰੀਕ ਆ ਨਾ, ਰੰਗ ਦੇ ਲਾ ਐਨ ਬਣ ਗਿਆ ਪੂਰਾ। ਹੁਣ ਇਹ ਤੇ ਕੇਰਾਂ ਐਂ ਕਰਿਓ, ਆਹੀ ਪੱਲੜ ਦੇ ਦੇਣੇ ਆ ਉੱਤੇ ਤਿੰਨੇ ਆਹੀ। ਸੁਬਹ ਲਤੜਾਈ ਫਿਰ ਕरेंगे इसका। हाँ, फिर दूसरा लिफाफा देंगे ना कल, फिर लतड़ाई करके ना ऐसे दबेगा ये। इतना काली करेगा तो गल जाएगा। गिल्ला तो नहीं निकले है? ठीक है, ऊपर से गिल्ला तो नहीं था ऊपर वाला? ठीक है। ਠੀਕ ਆ, ਬਣ ਗਿਆ ਢੇਰੀ ਜਿਹਾ। ਇੱਥੇ ਉਰੇ ਪਾ ਲਾਂਗੇ ਜਿੰਨਾ ਪਿਆ ਬਸ। ਆ ਸਾਰਾ ਇਕੱਠਾ ਕਰ ਦੇਣਾ, ਉਹ ਉੱਥੇ ਤੱਕ ਢੇਰੀ ਐਸੀ ਕਰ ਦੇਣਾ ਉਹ। ਠੀਕ ਆ, ਟਰੈਕਟਰ ਦੇ ਉਤਰਨੇ ਯੋਗ ਕਰਕੇ ਨਾ ਸਾਰਾ ਇਕੱਠਾ ਕਰ ਦੇਣਾ। ਇਦੋਂ ਪਿੱਛੇ ਪਿੱਛੇ ਕਰਨਾ ਸਾਰਾ ਇਹ, ਇਦੋਂ ਪਿੱਛੇ। ਔਰ ਕਰਾ ਫਸਦਾ ਵਾ ਵਿੱਚ ਉਹਦਾ ਐ ਕਰ ਲਓ ਇਕੱਠਾ ਫਿਰ।